ਬਸ ਐਂ ਲੱਗੇ ਕਿ ਅਗਰ ਕਿਸੇ ਨੇ ਲਾਹੌਰ ਵੇਖਣਾ ਤੇ ਆ ਫਿਲਮ 'ਚ ਰੈਫਰੈਂਸ ਚੱਕੇ।
ਹਾਂ,
ਤਨੂ ਦਾ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਤਨੂ ਨੇ ਨਾ ਇੱਕ ਮਹੀਨਾ ਮਤਲਬ ਕਲਾਸਿਸ ਲਈਆਂ ਮਨਦੀਪ ਭਾਜੀ ਤੋਂ। ਨਿਰਵੈਰ ਵੀਰੇ ਦੇ ਰੋਮਾਂਟਿਕ ਗਾਣੇ, ਉਹ ਯੂ ਐਸ ਪੀ ਆ ਉਹਨਾਂ ਦੀ, ਸਬੱਬੀ ਉਹ ਨਾ ਨੈਚੁਰਲ ਬੜਾ ਸਟਲ ਬਹੁਤ ਆ,
ਐਵੇਂ ਹੀ ਹੈ ਜਿਵੇਂ ਅਸੀਂ ਸਕਰੀਨ ਤੇ ਦੇਖਿਆ, ਉਹ ਨਾਰਮਲ ਜ਼ਿੰਦਗੀ 'ਚ ਵੀ ਐਵੇਂ ਹੀ ਹੈ।
ਇਦਾਂ ਹੀ ਆ। ਹਾਂ,
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
Like ਐਵਰੀ ਟਾਈਮ ਮਤਲਬ ਕਿ ਤੁਸੀਂ ਦਰਸ਼ਕਾਂ ਨੂੰ ਉਹ ਪੇਸ਼ ਕਰਦੇ ਹੋ ਕਿ ਅਨਐਕਸਪੈਕਟਡ ਥਿੰਗ, ਲਾਈਕ ਸਾਰੇ ਜਣੇ ਡਾਇਰੈਕਸ਼ਨ ਦੀ ਇੰਨੀ ਕੁ ਤਾਰੀਫ ਕਰਦੇ ਪਏ ਆ।
Thank you ਜੀ,
ਨਿਰਵੈਰ ਦੀ ਗੱਲ ਕਰੀਏ, ਵੀਰ ਹੁਣਾਂ ਦੀ ਗੱਲ ਕਰੀਏ, ਲਾਈਕ ਬਾ ਕਮਾਲ ਕੰਮ ਆ। ਜੋ ਸੀਨਸ ਨਿਕਲ ਕੇ ਆਏ ਆ ਨਾ, ਕਹਿੰਦੇ ਕਿ ਜੋ ਡਾਇਰੈਕਟਰ ਦਾ ਕੰਮ ਸੀ, ਲਾਈਕ ਐਦਾਂ ਹੁੰਦਾ ਨਾ ਐਕਟਰ ਤੋਂ ਤੁਸੀਂ ਕੀ ਕਢਵਾਉਣਾ ਆ, ਕੀ ਤੁਹਾਨੂੰ ਚਾਹੀਦਾ ਆ, ਸੋ ਉਹ ਚੀਜ਼ਾਂ ਦੇਖਦੀਆਂ ਪਈਆਂ ਆ।
Thank you ਜੀ। ਇਹ ਸਾਰਾ ਐਫਰਟ ਜਿਹੜਾ ਸਿਰਫ ਇੱਕ ਬੰਦੇ ਦਾ ਨਹੀਂ ਹੁੰਦਾ, ਇਹ ਟੀਮ ਦਾ ਐਫਰਟ ਹੁੰਦਾ।
ਜੀ
ਮੈਂ ਬਲੈਸਡ ਹਾਂ, ਮੈਨੂੰ ਇਦਾਂ ਦੀ ਟੀਮ ਮਿਲੀ, ਇਦਾਂ ਦੀ ਕਲਮ ਮਿਲੀ, ਇਦਾਂ ਦੇ ਐਕਟਰਸ ਮਿਲੇ। ਸਭ ਤੋਂ ਵੱਡੀ ਗੱਲ, ਦੋ ਵੱਡੇ ਨਾਮ ਜਿਨ੍ਹਾਂ ਦਾ ਮੈਂ ਨਾਮ ਲੈਣਾ ਚਾਹੂੰਗਾ, ਰਵੀ ਸਨਾ ਸਰ, ਆਪਣੇ ਡੀਓਪੀ ਕੈਮਰਾਮੈਨ, ਜਿਨ੍ਹਾਂ ਦੀ ਅੱਖ ਦੇ ਵਿੱਚੋਂ ਆ ਫਰੇਮਸ ਨਿਕਲੇ।
ਓਕੇ ਜੀ ਓਕੇ
ਬਹੁਤ ਕੰਮ, ਬਹੁਤ ਡੈਡੀਕੇਸ਼ਨ ਨਾਲ ਉਹਨਾਂ ਨੇ ਇਸ ਫਿਲਮ ਤੇ ਕੰਮ ਕੀਤਾ। ਸੈਕਿੰਡ ਬਹੁਤ ਵੱਡਾ ਨਾਮ ਵਿਜੇ ਸਰ, ਜਿਨ੍ਹਾਂ ਨੇ ਪ੍ਰੋਡਕਸ਼ਨ ਡਿਜ਼ਾਈਨ ਕੀਤੀ, ਆਰਟ ਡਾਇਰੈਕਟਰ ਸਾਡੇ, ਬਹੁਤ ਸੋਹਣਾ ਕੰਮ ਕੀਤਾ।
ਜੀ ਓਕੇ
ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਸਰ ਬਸ ਐਂ ਲੱਗੇ ਕਿ ਅਗਰ ਕਿਸੇ ਨੇ ਲਾਹੌਰ ਵੇਖਣਾ ਤੇ ਆ ਫਿਲਮ 'ਚ ਰੈਫਰੈਂਸ ਚੱਕੇ, ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ, ਮਤਲਬ ਲਿਟਰਲੀ ਲੱਗ ਰਿਹਾ ਹੈ ਲਾਹੌਰ ਆ।
ਹਾਂ। ਅੱਛਾ, ਜਦੋਂ ਅਸੀਂ ਗੱਲ ਕਰ ਰਹੇ ਹਾਂ ਨਾ, ਪੁੱਛ ਰਹੇ ਹਾਂ ਮਤਲਬ ਕਿ ਕਿਸੇ ਵੀ ਆਰਟਿਸਟ ਨੂੰ, ਕਿਸੇ ਨੂੰ ਵੀ, ਉਹ ਪਤਾ ਕੀ ਕਹਿੰਦੇ ਆ, ਅਸੀਂ ਨਾ ਕਿਤਾਬਾਂ 'ਚ ਪੜ੍ਹਿਆ, ਅਸੀਂ ਮਤਲਬ ਕਿ ਅਸਲੀ ਹੀਰੋ ਜਿਹੜੇ ਆ ਅਸੀਂ ਸਿਰਫ ਉਹਨਾਂ ਨੂੰ ਪੜ੍ਹਿਆ ਜਾਂ ਨਾ ਦੇਖਿਆ ਤਾਂ ਕਿਸੇ ਨੇ ਨਹੀਂ ਹੈਗਾ, ਬਟ ਅਸੀਂ ਇਸ ਫਿਲਮ ਦੇ ਜ਼ਰੀਏ ਨਾ ਸਾਨੂੰ ਆਪਣਾਪਨ ਲੱਗਿਆ।
ਹਾਂਜੀ ਹਾਂਜੀ
ਉਹ ਇਹ ਗੱਲਾਂ ਕਰਦੇ ਪਏ ਆ ਕਿ ਉਹ ਲਾਹੌਰ ਅਸੀਂ ਸੱਚੀ ਦੇਖ ਰਹੇ ਹਾਂ। ਔਰ ਟੂ ਬੀ ਵੈਰੀ ਓਨੈਸਟ, ਜਦੋਂ ਤੁਸੀਂ ਰੋਜ਼ਾਨਾ ਸਪੋਕਸਮੈਨ ਦੇ ਰਿਵਿਊ ਦੇਖੋਗੇ ਨਾ, ਇਹ ਉਹਨਾਂ ਨੇ ਬੋਲਿਆ ਆ ਐਕਚੁਅਲ ਦੇ ਵਿੱਚ।
ਹਾਂਜੀ, thank you ਜੀ, thank you, thank you. ਇਹੀ ਇਹੀ ਪ੍ਰਾਪਤੀ ਆ, ਇਹੀ ਟੀਮ ਦੀ ਮਿਹਨਤ, ਦਿਨ ਰਾਤ ਜਾਗਣ ਦਾ। ਜਦੋਂ ਇਦਾਂ ਦਾ ਰਿਜ਼ਲਟ ਮਿਲਦਾ ਫਿਰ ਤੁਸੀਂ ਹੋਰ ਮਿਹਨਤ ਕਰਨ ਤੇ ਹੋਰ ਤੁਸੀਂ ਹੋ ਜਾਂਦੇ ਹੋ ਕਿ ਨਹੀਂ ਯਾਰ ਆਹ ਓਕੇ ਆ, ਹੁਣ ਇਸ ਤੋਂ ਵੱਧ ਮਿਹਨਤ ਕਰਨੀ ਆ।
ਹਾਂ, ਰੇਕੀ ਨੂੰ ਕਿੰਨਾ ਟਾਈਮ ਲੱਗਿਆ ਸੀ?
ਰੇਕੀ ਨੂੰ ਮੈਨੂੰ ਬਹੁਤਾ ਟਾਈਮ ਨਹੀਂ ਲੱਗਿਆ। ਕਿਉਂ? ਕਿਉਂਕਿ ਇਹ ਪਿੰਡ ਨਾ ਮੈਂ ਬਹੁਤ ਕੰਮ ਕੀਤਾ ਇਹਨਾਂ ਪਿੰਡਾਂ ਦੇ ਵਿੱਚ।
ਠੀਕ ਹੈ
ਪੰਜਾਬ ਉੱਨੀ ਸੌ ਚੁਰਾਸੀ ਸਾਰੀ ਇਹਨਾਂ ਪਿੰਡਾਂ ਵਿੱਚ ਬਣੀ ਆ।
ਜੀ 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 ਜੀ
ਸੋ ਮੈਨੂੰ ਜਦੋਂ ਅਸੀਂ ਸਕ੍ਰਿਪਟ ਡਿਸਕਸ ਕਰ ਰਹੇ ਸੀ, ਸੋ ਮੈਨੂੰ ਮੈਂਟਲੀ ਮੈਂ ਪ੍ਰਿਪੇਅਰ ਸੀ ਕਿਹੜਾ ਸੀਨ ਕਿੱਥੇ ਕਰਨਾ। ਹਾਂ, ਟਾਈਮ ਤਾਂ ਲੱਗਦਾ ਹੀ ਆ ਕਿਉਂਕਿ ਨਵੇਂ ਤਰੀਕੇ ਤੋਂ ਤੁਸੀਂ ਕੰਮ ਸ਼ੁਰੂ ਕਰਦੇ ਹੋ। ਜਿਹੜਾ ਕੁੜੀ ਦਾ ਘਰ ਆ ਉਹ ਖੰਡਰ ਸੀਗਾ, ਉਹ ਘਰ ਨਹੀਂ ਆ, ਉਹ ਖੰਡਰ ਸੀ, ਉਹਨੂੰ ਘਰ ਬਣਾਇਆ ਗਿਆ।
ਓਕੇ, ਘਰ ਬਣਾਇਆ
ਹਾਂਜੀ, ਸੋ ਇੱਦਾਂ ਕੰਮ ਹੁੰਦਾ ਇੱਦਾਂ, ਮਤਲਬ ਇੰਨੇ ਇੰਨਾ ਪ੍ਰੀ ਪ੍ਰੋਡਕਸ਼ਨ ਤਾਂ ਤੁਹਾਨੂੰ ਕਰਨਾ ਹੀ ਪੈਂਦਾ, ਬਟ ਇਹ ਕਿ ਥੋੜਾ ਬਹੁਤ ਪਤਾ ਸੀਗਾ ਉੱਥੇ ਕਰਨਾ, ਜੋੜੀ ਫਿਲਮ ਉੱਥੇ ਸ਼ੂਟ ਹੋਈ ਆ।
ਜੀ ਜੀ।
ਸੋ ਇਹ ਚੀਜ਼ਾਂ, ਕਿਉਂਕਿ ਅੰਮ੍ਰਿਤਸਰ ਅਸੀਂ ਬਹੁਤ ਕੰਮ ਕੀਤਾ ਤੇ ਪਤਾ ਸੀਗਾ ਲੋਕੇਸ਼ਨਸ ਕਿੱਥੇ ਨੇ, ਬਟ ਪ੍ਰੀ ਪ੍ਰੋਡਕਸ਼ਨ ਤਾਂ ਡੈਫੀਨੇਟਲੀ ਹੁੰਦੇ ਆ।
ਅੱਛਾ, ਆਪਾਂ ਨਾ ਸੋਚਦੇ ਪਏ ਸੀ ਟ੍ਰੇਲਰ ਦੇਖ ਕੇ ਵੀ ਹਨਾ, ਸੱਚੀ ਕਿਤੇ ਮਤਲਬ ਕਿ ਤਨੂ ਹਨਾ ਮਤਲਬ ਕਿ ਬੋਲਦੀ ਨਹੀਂ ਹੋਏਗੀ। <laughs> ਮੈਂ ਨਾ ਇੰਟਰਵਿਊ ਕੀਤੀ ਉਹਨਾਂ ਨੇ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੁਝ ਸ਼ੇਰ ਸ਼ਾਇਰੀ ਤਾਂ ਸੁਣਾ ਦਿਓ ਨਾ। ਨਹੀਂ ਨਹੀਂ ਨਹੀਂ, ਇਹ ਚੀਜ਼ ਰਿਵੀਲ ਨਹੀਂ ਕਰਨੀ ਇਹ ਹੈ ਨਾ, ਇਹ ਤਾਂ ਤੁਹਾਨੂੰ ਮੂਵੀ ਦੇਖ ਕੇ ਪਤਾ ਲੱਗੂਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਬਟ ਉਹਨਾਂ ਦੇ ਐਕਸਪ੍ਰੈਸ਼ਨਸ ਸਾਰਿਆਂ ਨੂੰ ਬਹੁਤ ਪਸੰਦ ਆਏ ਹਨਾ।
ਯੈਸ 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 ਯੈਸ, ਉਹਨੇ ਬਹੁਤ ਕੰਮ ਕੀਤਾ ਉਹਨੇ।
ਇਹ ਚੋਇਸ ਕਿਹਨਾਂ ਦੀ ਸੀਗੀ?
ਤਨੂ ਦਾ ਨਾ, ਤਨੂ ਦੀ ਚੋਇਸ ਸਾਡੀ ਟੀਮ ਦੀ ਸੀ, ਸਾਰਾ ਮਿਊਚੁਅਲੀ ਟੀਮ। ਤਨੂ ਦਾ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਤਨੂ ਨੇ ਨਾ ਇੱਕ ਮਹੀਨਾ ਮਤਲਬ ਕਲਾਸਿਸ ਲਈਆਂ ਮਨਦੀਪ ਭਾਜੀ ਤੋਂ, ਸਾਡੇ ਐਕਟਿੰਗ ਕੋਚ ਤੋਂ।
ਹਾਂਜੀ ਹਾਂਜੀ
ਫਿਰ ਜਦੋਂ ਸੈੱਟ ਤੇ ਆਉਂਦੇ ਸੀ ਨਾ, ਤਾਂ ਮੈਂ ਉਹਨਾਂ ਨੂੰ ਜਦੋਂ ਡਿਸਕਸ ਕਰਦਾ ਸੀ ਕਿ ਮੈਂ ਆਹ ਸੀਨ ਨੂੰ ਇਦਾਂ ਸੋਚ ਰਿਹਾ, ਤਨੂ ਸੈਡ ਕਿ ਹਾਂ ਠੀਕ ਆ, ਮੈਂ ਇਦਾਂ ਕਰਦੀ ਹਾਂ, ਮੇਰੇ ਵਾਸਤੇ ਇੱਕ ਕੰਮ ਕਰਿਓ ਕਿ ਇੱਕ ਟੇਕ ਹੋਰ ਲਿਓ, ਜੋ ਮੈਂ ਸੋਚਿਆ ਮੈਂ ਉਹ ਵੀ ਕਰਦੀ ਹਾਂ।
ਹੂੰ ਹੂੰ
ਸੋ ਮੈਂ ਬੜਾ ਖੁਸ਼ ਹੁੰਦਾ ਸੀ ਕਿ ਯੈਸ, ਕਿ ਮੈਨੂੰ ਕੁਝ ਹੋਰ ਵੀ ਅ, ਅ, ਮਤਲਬ ਇਹ ਵਰਕ ਕਰਕੇ ਆਈ ਆ ਕੁੜੀ। ਉਹ ਮੈਨੂੰ ਐਡਿਟ ਤੇ ਬਹੁਤ ਅ, ਮਤਲਬ ਅ, ਮੈਨੂੰ ਹੈਲਪ ਕੀਤਾ ਉਸ ਚੀਜ਼ ਨੇ ਕਿ ਤਨੂ ਦੇ ਖੁਦ ਦੇ ਐਕਸਪ੍ਰੈਸ਼ਨਸ ਉਹਨੇ ਬਹੁਤ ਕੰਮ ਕਰਕੇ ਆਈ ਸੀ ਔਰ ਬਹੁਤ ਡੈਡੀਕੇਟਿਡ ਕੁੜੀ ਆ।
ਹਾਂ ਹੂੰ
ਅ, ਮਤਲਬ ਵਾਹਿਗੁਰੂ ਉਹਨੂੰ ਅ, ਕਾਮਯਾਬੀ ਬਖਸ਼ੇ ਅੱਗੇ। ਬਹੁਤ ਸਵੀਟ ਕੁੜੀ ਆ, ਕਦੇ ਟਾਈਮ ਤੋਂ ਲੇਟ ਨਹੀਂ ਹੋਈ, ਪਹਿਲੇ ਹੀ ਆ ਜਾਂਦੀ ਸੀ ਵਿਚਾਰੀ।
ਓਕੇ ਜੀ
ਮਤਲਬ ਬਹੁਤ ਉਹਨੇ ਕੰਮ ਕੀਤਾ ਫਿਲਮ ਲਈ, ਆਪਣੀ ਐਕਟਿੰਗ ਨੂੰ ਬਹੁਤ ਡੈਡ। ਮੈਂ ਕਦੇ ਤਨੂ ਨੂੰ ਪਹਿਲੇ ਮਿਲਿਆ ਨਹੀਂ ਸੀ, ਅਸੀਂ ਕੰਮ ਨਹੀਂ ਸੀ ਕੀਤਾ।
ਜੀ ਜੀ
ਮੈਂ ਬਹੁਤ ਸਰਪ੍ਰਾਈਜ਼ ਹੋਇਆ ਤੇ ਮੈਂ ਹੋਰ ਵੀ ਅੱਗੇ ਆਪਣੇ ਜੋ ਅਸਿਸਟੈਂਟ ਨੇ, ਜੋ ਡਾਇਰੈਕਟਰ ਬਣਨ ਵਾਲੇ ਨੇ, ਮੈਂ ਰਿਕਮੈਂਡ ਕੀਤਾ ਕਿ ਯਾਰ ਆਹ ਕੁੜੀ ਨਾਲ ਕੰਮ ਕਰੋ, ਇਹ ਬੜਾ ਬੜੀ ਵਧੀਆ ਕੁੜੀ ਆ।
ਹੂੰ ਪ੍ਰੋਜੈਕਟਸ। What about Nirvair?
Nirvair is amazing. Nirvair ਅ, ਮਤਲਬ ਮੈਂ ਲਿਟਰਲੀ ਇਹ ਸੋਚਿਆ ਸੀਗਾ ਕਿ ਸ਼ਾਇਦ ਅ, ਮਿਹਨਤ ਲੱਗੂਗੀ ਜ਼ਿਆਦਾ, ਬਟ ਨਿਰਵੈਰ ਸਬੱਬੀ ਉਹ ਨਾ ਨੈਚੁਰਲ, ਬੜਾ ਸਟਲ ਬਹੁਤ ਆ।
ਹੂੰ ਐਵੇਂ ਹੀ ਹੈ ਜਿਵੇਂ ਅਸੀਂ ਸਕਰੀਨ ਤੇ ਦੇਖਿਆ, ਉਹ ਨਾਰਮਲ ਜ਼ਿੰਦਗੀ 'ਚ ਵੀ ਐਵੇਂ ਹੀ ਹੈ?
ਇਦਾਂ ਹੀ ਆ, ਹਾਂ। ਹਾਸੇ ਮਜ਼ਾਕ ਉਹ ਤਾਂ ਚਲੋ ਸਾ- ਸਾਰੇ ਦੇ ਕਾਲਜ ਦਾ ਮੁੰਡਾ ਉਹ ਹੈ ਨਾ, ਤੇ ਨਿਰਵੈਰ ਐਕਟਿੰਗ ਵਾਈਜ਼ ਸਟਲ ਬਹੁਤ ਆ।
ਹਾਂ, ਉਹ ਤੇ ਚੱਲਦਾ ਹੀ ਰਹਿੰਦਾ।
ਮਤਲਬ ਮੈਂ ਜੋ ਵੀ ਚੀਜ਼ ਉਹਨੂੰ ਕਹਿੰਦੇ ਇੰਨੇ ਸਟਲ ਤਰੀਕੇ ਨਾਲ ਉਹ, ਮਤਲਬ ਉਹਦਾ ਐਕਸਪ੍ਰੈਸ਼ਨਸ ਉਹਦਾ, ਕਿਉਂਕਿ ਇੱਕ ਉਹਦੇ ਅ, ਨਿਰਵੈਰ ਵੀਰੇ ਦੇ ਰੋਮਾਂਟਿਕ ਗਾਣੇ ਉਹ ਯੂਐਸਪੀ ਆ ਉਹਨਾਂ ਦੀ।
ਹੂੰ ਹੂੰ
ਮੈਨੂੰ ਇਹ ਸੀਗਾ, ਨਿਰਵੈਰ ਵੀਰੇ ਨੂੰ ਕਾਸਟ ਕਰਨ ਦਾ ਰੀਜ਼ਨ ਇਹ ਸੀਗਾ ਕਿ ਯਾਰ ਰੋਮਾਂਟਿਕ ਫਿਲਮ ਆ, ਇੱਕ ਜੋੜੀ ਇਦਾਂ ਦੀ ਆਉਣੀ ਚਾਹੀਦੀ ਆ ਜੋ ਲੋਕ ਅੱਗੇ ਜਾ ਕੇ ਜਦੋਂ ਵੀ ਰੋਮਾਂਟਿਕ ਜੋੜੀ ਆਉਂਦੀ ਆ, ਅ, ਚਾਹੇ ਗੱਲ ਹੋਵੇ, ਜ- ਚਾਹੇ ਤੁਸੀਂ ਬਾਲੀਵੁੱਡ ਦੀ ਗੱਲ ਕਰੋ, ਅ, ਕਹੋ ਨਾ ਪਿਆਰ ਹੈ ਜਦੋਂ ਆਈ ਆ, ਕੋਈ ਵੀ ਜਦੋਂ ਨਵੀਂ ਜੋੜੀ ਆਈ ਹੈ ਤਾਂ ਉਹ ਵਰਕ ਕੀਤੀ ਆ।
ਹੂੰ ਤੇ ਗੱਲ ਹੋਵੇ। ਹੂੰ
ਸੋ ਮੈਨੂੰ ਲੱਗਦਾ ਉਹ ਵਰਕ ਕੀਤੀ ਆ।
ਓਕੇ ਜੀ, ਓਕੇ। ਅੱਛਾ, ਅ, ਮਤਲਬ ਕਿ ਆਬਵੀਅਸਲੀ ਉਹਨਾਂ ਦੇ ਕਰੀਅਰ ਤਾਂ ਅਪ ਜਾਣਾ ਹੀ ਆ ਤੇ ਜਾ ਵੀ ਰਿਹਾ ਆ, ਬਟ ਐਕਟਿੰਗ ਦੇ ਮਾਮਲੇ ਵਿੱਚ ਸੱਚੀ ਅਸੀਂ ਅ, ਕੁਝ ਚੀਜ਼ਾਂ ਨਾ ਅਨਐਕਸਪੈਕਟਡ ਹੁੰਦੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਲਾਕਾਰ ਨੂੰ ਲੈ ਕੇ ਵੀ।
ਹਾਂਜੀ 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 ਹਾਂਜੀ
ਗਾਣੇ ਤਾਂ ਉਹਨਾਂ ਦੇ ਪੀਕ ਤੇ ਹੈਗੇ, ਰਿਪੀਟ ਤੇ ਚੱਲਦੇ ਆ, ਤੇ ਹੁਣ ਐਕਟਿੰਗ ਦੇ ਮਾਮਲੇ ਦੇ ਵਿੱਚ ਵੀ ਸਾਨੂੰ ਇੱਕ ਨਵਾਂ ਸਰਦਾਰ ਕਲਾਕਾਰ ਮਿਲ ਗਿਆ ਹੈ ਨਾ।
ਹਾਂਜੀ। ਹੋਪ ਵਾਹਿਗੁਰੂ ਕਰੇ ਇਦਾਂ ਹੋਵੇ ਕਿ ਸਾਡੀ ਮਿਹਨਤ ਜਿਹੜੀ ਆ ਉਹ ਪਰਦੇ ਤੇ ਦਿਖੇ। ਤੇ ਸੱਚੀ ਨਿਰਵੈਰ ਵੀਰ ਨੇ ਬਹੁਤ ਕੰਮ ਕੀਤਾ ਔਰ ਅੱਗੇ ਉਹਨਾਂ ਨੂੰ ਕੰਮ ਮਿਲ ਵੀ ਰਿਹਾ। ਤੇ ਬਸ ਇਹ ਹੈ ਕਿ ਉਹ ਚੰਗੀਆਂ ਫਿਲਮਾਂ ਨੂੰ ਅਹ, ਔਰ ਉਹ ਇਦਾਂ ਕਰ ਰਹੇ ਆ, ਮਤਲਬ ਚੂਜ਼ੀ ਹੋਣਾ ਪੈਂਦਾ ਤੁਹਾਨੂੰ, ਆਰਟਿਸਟ ਨੂੰ ਹੋਣਾ ਪੈਂਦਾ, ਹਰ ਇੱਕ ਤੁਹਾਨੂੰ ਨਾ ਕਰਨੀ ਆਉਣੀ ਚਾਹੀਦੀ ਆ, ਅ, ਚੰਗੇ ਸਬਜੈਕਟਸ ਚੁਣਨੇ ਆਉਣੇ ਚਾਹੀਦੇ ਆ।
ਚੂਜ਼ੀ ਚੂਜ਼ੀ ਨੇ ਹੋਣਾ ਪੈ ਹੂੰ ਜੀ ਜੀ
ਬਸ ਇਹੀ ਆ ਕਿ ਵੀਰਾ ਚੰਗੇ ਸਬਜੈਕਟਸ ਚੁਣੇ ਆਪਣੇ ਆਪਣੇ ਫੈਨਸ ਦੇ ਅਕੋਰਡਿੰਗ। ਫੈਨਸ ਦੇਖੋ, ਸਭ ਤੋਂ ਸਿਆਣਾ ਐਕਟਰ ਉਹੀ ਹੁੰਦਾ ਜਿਹੜਾ ਜਿਹਨੂੰ ਇਹ ਪਤਾ ਹੋਵੇ ਕਿ ਮੇਰੇ ਫੈਨਸ ਮੇਰੇ ਤੋਂ ਕੀ ਚਾਹੁੰਦੇ ਆ।
ਚਾਹੁੰਦੇ ਕੀ ਹੈ ਐਕਚੁਅਲ ਦੇ ਵਿੱਚ?
ਸਭ ਤੋਂ ਸਿਆਣਾ ਐਕਟਰ ਉਹੀ ਹੁੰਦਾ। ਦਿਲਜੀਤ ਭਾਜੀ ਨੂੰ ਪਤਾ ਮੇਰੇ ਫੈਨਸ ਮੇਰੇ ਤੋਂ ਕੀ ਚਾਹੁੰਦੇ ਆ, ਗਿੱਪੀ ਵੀਰੇ ਨੂੰ ਪਤਾ, ਅਮਰਿੰਦਰ ਭਾਜੀ ਨੂੰ ਪਤਾ ਮੇਰੇ ਫੈਨਸ ਮੇਰੇ ਤੋਂ ਕੀ ਚਾਹੁੰਦੇ ਆ।
ਹਾਂ ਹੂੰ
ਸੋ ਉਸ ਟਰੈਕ ਤੇ ਜਦੋਂ ਤੁਸੀਂ ਤੁਰਦੇ ਹੋ, ਮੈਨੂੰ ਲੱਗਦਾ ਫਿਰ ਕਾਮਯਾਬੀ ਹੁੰਦੀ ਆ।
ਅਮਰਿੰਦਰ ਭਾਜੀ ਉਹਨਾਂ ਦੀ ਗੱਲ ਕੀਤੀ ਹੈ ਤੁਸੀਂ ਨਾ, ਕੀ ਅੱਗੇ ਆ ਰਿਹਾ ਸਪੈਸ਼ਲ, ਖਾਸ ਕੀ ਆ ਰਿਹਾ?
ਇਹ ਤਾਂ ਸਰਪ੍ਰਾਈਜ਼ ਹੁੰਦਾ।
ਅੱਛਾ, ਤੁਸੀਂ ਦੱਸ ਦਿਓ ਆਪਣੇ, ਚਲੋ ਉਹਨਾਂ ਨੇ ਦੱਸੋ ਤੁਹਾਡੇ ਤੁਸੀਂ ਕਿਹੜੀ ਕਿਹੜੀ ਫਿਲਮਾਂ ਲੈ ਕੇ ਆ ਰਹੇ ਹੋਰ?
ਮੈਂ ਸੱਚੀ ਇਸ ਸਾਲ ਮੇਰੀ ਦੋ ਫਿਲਮਾਂ ਰਿਲੀਜ਼ ਹੋਈਆਂ, ਹੁਣ ਮੈਂ ਦੋ ਤਿੰਨ ਮਹੀਨੇ ਰੈਸਟ ਕਰਨੀ ਆ।
Rest.
ਮੈਂ ਆਪਣੀ ਫੈਮਿਲੀ ਨਾਲ ਹੁਣ ਟਾਈਮ ਦੇਣਾ। ਮੇਰਾ ਬੇਟਾ ਹੋਇਆ ਤੇ ਮੈਂ ਸੱਚੀ ਟਾਈਮ ਨਹੀਂ ਦਿੱਤਾ।
Many many congratulations ਜੀ।
Thank you ਜੀ, thank you. ਤੇ ਹੁਣ ਮੈਂ ਜੰਮੂ ਮੇਰਾ ਹੋਮ ਟਾਊਨ ਹੈ ਤੇ ਮੈਨੂੰ ਗਏ ਨੂੰ ਨੌ ਦਸ ਮਹੀਨੇ ਹੋ ਗਏ।
ਹੂੰ ਠੀਕ ਹੈ, ਠੀਕ ਹੈ, ਕਾਹਲੀ ਨਹੀਂ ਕਰਨੀ।
ਹੁਣ ਮੈਂ ਰੈਸਟ ਕਰਨੀ ਆ ਦੋ ਤਿੰਨ ਮਹੀਨੇ, ਉਸ ਤੋਂ ਬਾਅਦ ਸੋਚਾਂਗੇ, ਕਾਹਲੀ ਨਹੀਂ ਕਰਨੀ ਆਪਾਂ। ਹਾਂਜੀ ਹਾਂਜੀ, thank you ਜੀ।
Thank you so much, thank you ਜੀ, thank you.